ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫੀਡ ਦਿਖਾਉਣੇ ਆਂਗੇ ਤੇ ਇਹ ਭਰਾਵੋ ਹੈਗੀ ਟ੍ਰਾਂਜੈਕਸ਼ਨ ਪਲੱਸ, ਇਹਦੇ ਨਾਲ ਟੋਟਲ 30 ਬੈਗ ਆਏ ਨੇ ਇਸ ਵਾਰ। ਤੇ ਹੁਣ ਕਈ ਵੀਰ ਕਮੈਂਟ ਕਰਦੇ ਨੇਗੇ ਵੀ ਟ੍ਰਾਂਜੈਕਸ਼ਨ ਪਲੱਸ ਨਾਲ ਵੀ ਜੇਰ ਆ ਜਿਹੜੀ ਉਹ ਪੈ ਜਾਂਦੀ ਹੈਗੀ, ਵੀ ਜੇਰ ਤਾਂ ਨਹੀਂ ਰਹਿੰਦੀ ਹੈਗੀ। ਵੀਰੋ, ਰਾਤ ਨੂੰ ਆਪਣੀ ਆਹ ਗਾਂ ਦਾ ਸੂਆ ਪਿਆ ਗਾ ਤੇ ਆਹ ਬੱਚਾ ਆਇਆ ਗਾ ਇਹਦਾ। ਛੋਟੀ ਜਿਹੀ ਇਨਫੋਰਮੇਸ਼ਨ ਵੀ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਵੀ ਕੋਈ ਵੀ ਆਪਣੀ ਗਾਂ ਸੂੰਦੀ ਹੈਗੀ ਤਾਂ ਦਵਾਈ ਤੁਸੀਂ ਜ਼ਰੂਰ ਦਿਆ ਕਰੋ 1 ਲੀਟਰ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫੀਡ ਦਿਖਾਉਣੇ ਆਂਗੇ ਤੇ ਜਿਹੜੀ ਫੀਡ ਦੀ ਗੱਡੀ ਸੀ ਉਹ ਆ ਚੁੱਕੀ ਹੈਗੀ। ਤੇ ਭਰਾਵੋ, ਐਤਕੀ ਆ 10,000 ਆ ਗਈ। ਤੇ ਇਹ ਭਰਾਵੋ ਹੈਗੀ ਟ੍ਰਾਂਜੈਕਸ਼ਨ ਪਲੱਸ, ਇਹਦੇ ਨਾਲ ਟੋਟਲ 30 ਬੈਗ ਆਏ ਨੇ ਇਸ ਵਾਰ। ਮਤਲਬ ਆਪਣੀ ਨਾ 50 ਕੁ ਕਿਲੋ ਲੱਗ ਜਾਂਦੀ ਹੈਗੀ ਇੱਕ ਦਿਨ ਦੇ ਵਿੱਚ ਇੱਕ ਬੈਗ। ਤੇ ਇਹ ਆਪਾਂ ਨੇ 30 ਮੰਗਾਏ ਨੇਗੇ, ਕਿਉਂਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈਗਾ ਵੀ ਆਪਾਂ ਟ੍ਰਾਂਜੈਕਸ਼ਨ ਜਿਹੜਾ ਹੈਗਾ ਪੀਰੀਅਡ 2 ਮਹੀਨੇ ਆਪਾਂ ਖੁੱਲ੍ਹਾ ਖਰਚਾ ਕਰ ਦਿਆਂਗੇ ਗਾਵਾਂ ਤੇ। ਚਾਹੇ ਦੇਖੋ ਉਹ ਗਾਵਾਂ ਆਪਾਂ ਸੇਲ ਕਰਨੀਆਂ ਨੇਗੀਆਂ, ਚਾਹੇ ਆਪਣੀਆਂ ਘਰ ਦੀਆਂ ਨੇਗੀਆਂ, ਪਰ ਆਪਾਂ ਨੇ ਟ੍ਰਾਂਜੈਕਸ਼ਨ ਪ੍ਰੋਪਰ ਤਰੀਕੇ ਨਾਲ ਦੇਣੀ ਦੇਣੀ ਹੈਗੀ, ਕਿਉਂਕਿ ਜਿਹੜੀ ਸੇਲ ਕਰਨੀ ਹੁੰਦੀ ਹੈਗੀ ਆਪਾਂ ਨੇ ਗਾਂ, ਦੇਖੋ ਉਹ ਵੀ ਭਰਾਵਾਂ ਲਵੇ ਜਾ ਕੇ ਚੰਗਾ ਦੁੱਧ ਦੇਵੇ, ਉਹਨਾਂ ਦੀ ਇਮਿਊਨਿਟੀ ਵਧੀਆ ਰਹੇ, ਜੇਰ ਦੀ ਕੋਈ ਸਮੱਸਿਆ ਨਾ ਹੋਵੇ। ਜਿੰਨੀਆਂ ਵੀ ਆਪਾਂ ਗਾਵਾਂ ਵੇਚੀਆਂ ਨੇ ਭਰਾਵਾਂ ਨੂੰ ਤੇ ਕੋਈ ਵੀ ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਆਈ ਹੈਗੀ, ਕਿਉਂਕਿ ਜਦੋਂ ਆਪਾਂ ਸਹੀ ਡਾਈਟ ਦੇਵਾਂਗੇ ਨਾ ਭਰਾਵੋ ਤਾਂ ਸਮੱਸਿਆ ਨਹੀਂ ਆਉਂਦੀ ਹੈਗੀ। ਤੇ ਹੁਣ ਕਈ ਵੀਰ ਕਮੈਂਟ ਕਰਦੇ ਨੇਗੇ ਵੀ ਟ੍ਰਾਂਜੈਕਸ਼ਨ ਪਲੱਸ ਨਾਲ ਵੀ ਜੇਰ ਆ ਜਿਹੜੀ ਉਹ ਪੈ ਜਾਂਦੀ ਹੈਗੀ, ਵੀ ਜੇਰ ਤਾਂ ਨਹੀਂ ਰਹਿੰਦੀ ਹੈਗੀ। ਦੇਖੋ ਵੀਰੋ, ਮੈਂ ਦੋ ਤਿੰਨ ਗੱਲਾਂ ਤੁਹਾਨੂੰ ਦੱਸਦਾ। ਦੇਖੋ, ਜੇ ਆਪਾਂ ਨੂੰ ਰਿਜ਼ਲਟ ਮਿਲ ਰਿਹਾ ਹੈਗਾ ਤਾਂ ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਵੀ ਆਹ ਦੇਖੋ 30 ਬੈਗ ਆਏ ਨੇ ਆਪਣੇ ਜਿਹੜੀ ਟ੍ਰਾਂਜੈਕਸ਼ਨ ਪਲੱਸ ਆ ਗਈ। ਜੇ ਆਪਾਂ ਨੂੰ ਇਹਦਾ ਰਿਜ਼ਲਟ ਨਾ ਮਿਲੇ ਫਿਰ ਆਪਾਂ ਕਾਹਦੇ ਲਈ ਮੰਗਾਉਣੀ ਹੈਗੀ ਇਹ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇਹੀ ਕਲੀਅਰ ਕਰਦਾ, ਜਿਹੜੀ ਚੀਜ਼ ਦਾ ਦੇਖੋ ਰਿਜ਼ਲਟ ਮਿਲੂਗਾ ਆਪਾਂ ਉਹੀ ਚੀਜ਼ ਮੰਗਾਵਾਂਗੇ, ਉਹੀ ਤੁਹਾਨੂੰ ਦੱਸਾਂਗੇ। ਤੇ ਹੁਣ ਆਪਣੇ ਫਾਰਮ ਦੇ ਭਰਾਵੋ ਤੁਹਾਡੇ ਸਾਹਮਣੇ 30 ਬੈਗ ਪਏ ਨੇਗੇ। ਵੀਡੀਓ ਦੇ ਵਿੱਚ ਲਾਈਵ 'ਚ ਵੀ ਆਪਾਂ ਵੈਸੇ ਵੀ ਤੁਹਾਨੂੰ ਸਾਰਾ ਦਿਖਾਉਣੇ ਹੁੰਦੇ ਆਂਗੇ ਜਦੋਂ ਆਪਾਂ ਫੀਡਿੰਗ ਕਰਦੇ ਆਂਗੇ। ਤੇ ਇਸ ਵਾਰ ਦੇਖੋ ਭਰਾਵੋ 30 ਆਏ ਨੇਗੇ। ਇਹ ਉਹੀ ਕੰਮ ਆ, ਜਿਹੋ ਜਿਹਾ ਆਪਾਂ ਹੁਣ 2 ਮਹੀਨੇ ਗਾਵਾਂ ਦੇ ਅੰਦਰ ਪਾਵਾਂਗੇ, ਜਿਹੋ ਜਿਹਾ ਮਤਲਬ ਇਨਪੁਟ ਦਵਾਂਗੇ ਉਹੋ ਜਿਹੀ ਆਊਟਪੁੱਟ ਆਪਾਂ ਲੈ ਲਾਂਗੇ। ਵੀ ਕਹਿਣ ਦਾ ਮਤਲਬ ਜਿੱਦਾਂ ਦੀ ਡਾਈਟ ਦਵਾਂਗੇ ਓਨਾ ਕੁ ਆਪਾਂ ਉਹਨਾਂ ਤੋਂ ਦੁੱਧ ਲੈ ਲਾਂਗੇ। ਤੇ ਬਾਕੀ ਵੀਰੋ, ਹੁਣ ਕਈ ਭਰਾ ਜੇਰ ਦੀ ਗੱਲ ਕਰਦੇ ਨੇ, ਆਪਾਂ ਜੇਰ ਦੀ ਵੀ ਤੁਹਾਨੂੰ ਦੱਸ ਦਈਏ। ਦੇਖੋ, ਜੇਰ ਨਾਲ ਇਹ ਆ ਵੀ ਤੂੜੀ ਵਗੈਰਾ ਹੋ ਗਈ, ਜੇ ਆਪਾਂ ਸਾਇਲਜ ਹੈਗਾ ਗਾ ਸਾਇਲਜ ਹੋ ਗਿਆ, ਜੇ ਨਹੀਂ ਹੈਗਾ ਤਾਂ ਤੂੜੀ ਦੇ ਨਾਲ ਕਿੱਦਾਂ ਆਪਾਂ ਡਾਈਟ ਦੇਣੀ ਹੈਗੀ ਤੇ ਕਿੱਦਾਂ ਇਹ ਮਿਕਸ ਕਰਕੇ ਦੇਣੀ ਆ ਟ੍ਰਾਂਜੈਕਸ਼ਨ ਪਲੱਸ, ਤੇ ਉਹ ਸਾਰਾ ਕੁਝ ਆਪਣੇ ਤੇ ਡਿਪੈਂਡ ਕਰਦਾ ਹੈਗਾ। ਦੇਖੋ, ਕੱਲੀ ਟ੍ਰਾਂਜੈਕਸ਼ਨ ਪਲੱਸ ਆ ਜਿਹੜੀ, ਇਹ ਵੀ ਨਹੀਂ ਜੇਰ ਪਵਾਉਂਦੀ ਹੈਗੀ। ਜੇ ਆਪਾਂ ਕੱਲਾ ਹਰਾ ਚਾਰਾ ਦੇਈ ਜਾਵਾਂਗੇ ਉਹਨੇ ਵੀ ਨਹੀਂ ਜੇਰ ਪਵਾਉਣੀ ਹੈਗੀ। ਦੋਨੋਂ ਚੀਜ਼ਾਂ ਮੇਨ ਨੇਗੀਆਂ, ਤੂੜੀ, ਹਰਾ ਚਾਰਾ ਹੋ ਗਿਆ, ਸਾਇਲਜ ਹੋ ਗਈ ਤੇ ਇਹ ਆਪਣੀ ਟ੍ਰਾਂਜੈਕਸ਼ਨ ਪਲੱਸ ਹੋ ਗਈ। ਬਾਕੀ ਵੀਰੋ ਦੇਖੋ, 100% ਗਾਰੰਟੀ ਕਿਸੇ ਚੀਜ਼ ਦੀ ਨਹੀਂ ਹੁੰਦੀ ਹੈਗੀ, ਕਿਉਂਕਿ ਕਿਸੇ ਵੀ ਕਾਰਨ ਕਰਕੇ ਤੁਸੀਂ ਮੰਨ ਲਓ ਜੇਰ ਅੜਕ ਸਕਦੀ ਹੈਗੀ। ਮੰਨ ਲਓ ਕੋਈ 5-7 ਦਿਨ ਐਨੀਮਲ ਆਪਣਾ ਪਹਿਲਾਂ ਸੂ ਗਿਆ ਗਰਮੀ ਦੇ ਸਟ੍ਰੈਸ ਕਾਰਨ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ ਹੈਗਾ, ਉੱਥੇ ਜੇਰ ਦੀ ਸਮੱਸਿਆ ਆ ਜਾਂਦੀ ਹੈਗੀ। ਪਰ ਜੇ ਆਪਾਂ ਟ੍ਰਾਂਜੈਕਸ਼ਨ ਪਲੱਸ ਸਹੀ ਤਰੀਕੇ ਨਾਲ ਦੇ ਰਹੇ ਹੋਵਾਂਗੇ, ਉਹ ਜੇਰ ਆ ਜਿਹੜੀ, ਜੇਰ ਮਤਲਬ ਜੇਰ ਨਾਲ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਊਗੀ। ਜਦੋਂ ਆਪਾਂ ਨੇ ਇਹ ਚੀਜ਼ਾਂ ਸਹੀ ਤਰੀਕੇ ਨਾਲ ਦਿੱਤੀਆਂ ਹੋਣਗੀਆਂ ਤਾਂ ਗਾਵਾਂ ਨੇ ਜਿਹੜੀਆਂ ਦੁੱਧ ਤੇ ਜਲਦੀ ਚੱਲ ਪੈਂਦੀਆਂ ਨੇਗੀਆਂ। ਇਹ ਆ ਵੀ ਦੇਖੋ, 10 ਦੇ ਵਿੱਚੋਂ ਇੱਕ ਅੱਧਾ ਕੇਸ ਤਾਂ ਹੋ ਹੀ ਜਾਂਦਾਗਾ ਵੀ ਜਿਹੜੀਆਂ ਗਾਵਾਂ ਦੀ ਜੇਰ ਨਹੀਂ ਪੈਂਦੀ ਹੈਗੀ। 100% ਕਿਸੇ ਵੀ ਚੀਜ਼ ਦਾ ਰਿਜ਼ਲਟ ਨਹੀਂ ਹੈਗਾ, ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ। ਪਰ ਆਪਾਂ ਤੁਹਾਡਾ ਇਹ ਡਾਊਟ ਕਲੀਅਰ ਕਰ ਦਈਏ, ਰਿਜ਼ਲਟ ਪੱਖੋਂ ਭਰਾਵੋ ਇੱਕ ਨੰਬਰ ਆ ਗਈ, ਤਾਂ ਹੀ ਤੁਹਾਡੇ ਸਾਹਮਣੇ ਆ ਦੇਖੋ ਵੀ ਪਈ ਹੈਗੀ। ਤੇ ਇਸ ਤੋਂ ਬਾਅਦ ਵੀਰੋ ਐਨਰਜੀ ਬੂਸਟਰ ਮੰਗਾਇਆ ਆਪਾਂ ਨੇ। ਇਹ ਥੋੜਾ ਜਿਹਾ ਟੇਢਾ ਹੋ ਗਿਆ ਤੇ ਮਤਲਬ ਜਿਹੜੀਆਂ ਬੋਰੀਆਂ ਨੇਗੀਆਂ ਟੇਢੀਆਂ ਹੋ ਗਈਆਂ ਤੇ ਕਾਫ ਜਿਹੜੀ ਬੋਰੀ ਸੀ ਭਰਾਵੋ ਸੁਪਰ ਕਾਫ ਦੀ, ਉਹ ਨੀਚੇ ਦਬ ਗਈਆਂ। ਤੇ ਹੁਣ ਮਿਹਨਤ ਜੀ ਕਰਨੀ ਪਊਗੀ, ਕੱਢਣੀਆਂ ਪੈਣਗੀਆਂ, ਕਿਉਂਕਿ ਦੋ ਬੱਚਿਆਂ ਨੂੰ ਆਪਾਂ ਨੇ ਸੁਪਰ ਕਾਫ ਆ ਜਿਹੜਾ ਸ਼ੁਰੂ ਕਰਨਾਗਾ। ਕੱਲੇ ਦੁੱਧ ਨਾਲ ਹੁਣ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਐਨਰਜੀ ਬੂਸਟਰ ਦਾ ਬਹੁਤ ਵਧੀਆ ਰਿਜ਼ਲਟ ਰਿਹਾ। ਪਿਛਲੇ ਆਰਡਰ ਦੇ ਵਿੱਚ ਆਪਾਂ ਐਨਰਜੀ ਬੂਸਟਰ ਮੰਗਾਇਆ ਸੀਗਾ, ਆਪਣੀਆਂ ਗਾਵਾਂ ਦਾ ਇਨਟੇਕ ਚੰਗਾ ਰਿਹਾ। ਤੁਸੀਂ ਲਾ ਲਓ ਵੀ ਕੋਈ ਕਿਸੇ ਪ੍ਰਕਾਰ ਦਾ ਗਾਵਾਂ ਨੇ ਜਿਹੜੀਆਂ ਫਰੈਸ਼ ਨੇਗੀਆਂ, ਮਤਲਬ ਸਟ੍ਰੈਸ ਫ੍ਰੀ ਰਹੀਆਂ ਨੇਗੀਆਂ, ਕਿਉਂਕਿ ਇਹਦੇ ਵਿੱਚ ਐਨਰਜੀ ਹੁੰਦੀ ਹੈਗੀ, ਮੱਕੀ ਜ਼ਿਆਦਾ ਪਾਈ ਹੁੰਦੀ ਹੈ, ਬਾਈਪਾਸ ਫੈਟ ਵੀ ਹੁੰਦੀ ਹੈਗੀ। ਵੀ ਓਵਰਆਲ ਵੀ ਮੈਨੂੰ ਵਧੀਆ ਰਿਜ਼ਲਟ ਮਿਲਿਆ, ਤਾਂ ਹੀ ਭਰਾਵੋ ਇਸ ਵਾਰ ਆਪਾਂ ਐਨਰਜੀ ਬੂਸਟਰ ਥੋੜਾ ਜ਼ਿਆਦਾ ਮੰਗਾ ਲਿਆ। ਤੇ ਇਸ ਵਾਰ ਜਿਹੜਾ ਡੈਰੀ ਪ੍ਰੋਟੀਨ ਆ ਉਹ ਨਹੀਂ ਆਪਾਂ ਨੇ ਮੰਗਾਇਆ ਹੈਗਾ। ਆਪਾਂ ਇਸ ਵਾਰ ਕੀ ਕਰਾਂਗੇ, 10,000 ਤੇ ਨਾਲ ਭਰਾਵੋ ਐਨਰਜੀ ਬੂਸਟਰ, ਬਸ ਇਹ ਦੋਨੋਂ ਚੀਜ਼ਾਂ ਚੱਲਣਗੀਆਂ ਆਪਣੀਆਂ। ਤੇ ਡੈਰੀ ਪ੍ਰੋਟੀਨ ਨਹੀਂ ਮੰਗਾਇਆ ਹੈਗਾ, ਉਹਦੀ ਕੋਈ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਕੁਝ ਬੈਗ ਇਹਦੇ ਵਿੱਚ ਪੁਰਾਣੇ ਪਏ ਨੇਗੇ ਦਬੇ, ਇਹ ਆਪਣੀਆਂ ਜਿਹੜੀਆਂ ਉਧਰ ਹੀਫਰਾਂ ਨੇਗੀਆਂ ਤੇ ਉਹਨਾਂ ਨੂੰ ਆਪਾਂ ਦਵਾਂਗੇ। ਤੇ ਬਾਕੀ ਵੀਰੋ ਹੀਫਰ ਜਿਹੜੀ ਡਰਾਈ ਫੀਡ ਹੈਗੀ, ਤਿੰਨ ਬੈਗ ਇਹਦੇ ਆਏ ਨੇਗੇ ਫਰੈਸ਼। ਤੇ ਇਹ ਭਰਾਵੋ ਆਪਣਾ ਆਰਡਰ ਲੱਗਿਆਗਾ। ਤੇ ਵੀਰੋ ਰਾਤ ਨੂੰ ਆਪਣੀ ਆਹ ਗਾਂ ਦਾ ਸੂਆ ਪਿਆਗਾ ਤੇ ਆਹ ਬੱਚਾ ਆਇਆਗਾ ਇਹਦਾ, ਫੀਮੇਲ ਬੱਚਾਗਾ। ਤੇ ਇੱਕ ਆਪਾਂ ਛੋਟੀ ਜਿਹੀ ਇਨਫੋਰਮੇਸ਼ਨ ਵੀ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਜੇ ਮੰਨ ਕੇ ਚਲੋ ਹੁਣ ਜਿਵੇਂ ਭਰਾਵੋ ਇਹਦਾ ਰਾਤ ਨੂੰ ਸੂਆ ਪਿਆ ਗਿਆ, ਜਦੋਂ ਆਪਾਂ ਸਵੇਰੇ ਉੱਠਿਆਂਗੇ ਤੇ ਬੱਚਾ ਬਾਹਰ ਸੀਗਾ ਤੇ ਆਰਾਮ ਨਾਲ ਬੈਠਾ ਸੀਗਾ। ਤੇ ਹੁਣ ਇਹੀ ਜੇ ਆਪਣੇ ਕਈ ਵਾਰੀ ਸਾਹਮਣੇ ਸੂਆ ਪੈ ਰਿਹਾ ਹੁੰਦਾਗਾ ਗਾਂ ਦਾ ਜਾਂ ਹੀਫਰ ਦਾ, ਆਪਾਂ ਥੋੜੀ ਜਿਹੀ ਜਲਦਬਾਜ਼ੀ ਕਰਨ ਲੱਗ ਜਾਂਦੇ ਹੈਗੇ, ਆਪਾਂ ਸਵਾਉਣ ਲੱਗ ਜਾਂਦੇ ਨਾਲ, ਜਿਹੜਾ ਕਿ ਹੈਗਾਗਾ ਗਲਤ ਮੈਥਡ। ਕਿਉਂਕਿ ਇੱਕ ਕੁਦਰਤੀ ਜਿਵੇਂ ਆਪਾਂ ਕਹਿ ਦਈਏ ਨੈਚੁਰਲੀ ਪ੍ਰੋਸੈਸ ਇਹ ਹੁੰਦਾਗਾ ਵੀ ਗਾਂ ਹੋਵੇ ਚਾਹੇ ਹੀਫਰ ਹੋਵੇ, ਕੁਛ ਕੁ ਟਾਈਮ ਉਹਦਾ ਜਿਹੜਾ ਜ਼ੋਰ ਆ ਲੱਗਣਾ ਜ਼ਰੂਰੀ ਹੁੰਦਾਗਾ। ਤੇ ਜਿਵੇਂ ਮੰਨ ਲਓ ਚਲੋ ਹੀਫਰਾਂ ਹੁੰਦੀਆਂ ਨੇਗੀਆਂ, ਆਪਾਂ ਨੂੰ ਲਾਣ ਲਾ ਕੇ ਸਵਾਉਣੀਆਂ ਵੀ ਪੈਂਦੀਆਂ ਨੇਗੀਆਂ, ਕਈ ਵਾਰੀ ਬੱਚੇ ਹੈਵੀ ਹੁੰਦੇ ਨੇਗੇ, ਧਿਆਨ ਵੀ ਰੱਖਣਾ ਪੈਂਦਾਗਾ, ਪਰ ਉਹਨਾਂ ਦਾ ਵੀ ਜਿਹੜਾ ਜ਼ੋਰ ਆਗਾ ਨਾ 10-15 ਮਿੰਟ ਲੱਗਣ ਦਿਆ ਕਰੋ। ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗੇ ਵੀ ਜ਼ਰੂਰਤ ਹੈਗੀ ਆ ਤਾਂ ਜ਼ਰੂਰ ਨਾਲ ਹੈਲਪ ਕਰਾਇਆ ਕਰੋ। ਪਰ ਚਾਹੇ ਆਪਣੀ ਗਾਂ ਚਾਹੇ ਹੀਫਰ ਆ ਗਈ, 10 ਤੋਂ 15 ਮਿੰਟ ਜਿਹੜਾ ਨੈਚੁਰਲੀ ਪ੍ਰੋਸੈਸ ਆ ਉਹਨੂੰ ਲੱਗਣ ਦਿਆ ਕਰੋ। ਕਿਉਂਕਿ ਆਪਾਂ ਵੀ ਜਿਵੇਂ ਹੁਣ ਆਪਣੇ ਸਾਹਮਣੇ ਮੰਨ ਲਓ ਕੋਈ ਵੀ ਹੀਫਰ ਜਾਂ ਗਾਂ ਦਾ ਸੂਆ ਪੈਂਦਾਗਾ ਤਾਂ ਆਪਾਂ ਵੀ 10-15 ਮਿੰਟ ਵੇਟ ਕਰਦੇ ਆਂ ਵੀ ਮਤਲਬ ਉਹ ਆਪਣਾ ਜ਼ੋਰ ਆ ਜਿਹੜਾ ਲਾਵੇ। ਕਈ ਵਾਰੀ ਗਾਵਾਂ ਇਦਾਂ ਦੀਆਂ ਨੇਗੀਆਂ ਵੀ 15-20 ਮਿੰਟਾਂ ਵਿੱਚ ਆਪ ਹੀ ਸੂ ਪੈਂਦੀਆਂ ਨੇਗੀਆਂ, ਆਪਾਂ ਬਸ ਦੂਰ ਖੜੇ ਦੇਖ ਰਹੇ ਹੁੰਦੇ ਆਂਗੇ।
ਕੁਛ ਕੁ ਹੀਫਰਾਂ ਹੈਗੀਆਂ ਨੇਗੇ ਜਿਹੜੀਆਂ ਨਾਲ ਲੱਗ ਕੇ ਸਵਾਉਣਾ ਪੈਂਦਾ ਗਾ, ਕਿਉਂਕਿ ਹੀਫਰਾਂ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਗਾ, ਨਾਲ ਲੱਗਣਾ ਪੈ ਜਾਂਦਾ ਗਾ। ਪਰ ਤੁਸੀਂ ਨੇ ਜ਼ੋਰ ਕਿਵੇਂ ਲਾਉਣਾ ਗਾ? ਜਦੋਂ ਹੀਫਰ ਜਾਂ ਗਾਂ ਆਪ ਜ਼ੋਰ ਮਾਰੇ, ਉਦੋਂ ਆਪਣੇ ਮਤਲਬ ਕੀ ਹੈਗਾ ਨਾਲ ਸਪੋਰਟ ਕਰਨੀ ਹੈਗੀ। ਪਰ ਇਹ ਨਹੀਂ ਹੈਗਾ ਵੀ ਆਪਾਂ ਵੀ ਖਿੱਚਣ ਲੱਗ ਜਾਈਏ, ਫਿਰ ਕਿਤੇ ਨਾ ਕਿਤੇ ਜਾ ਕੇ ਬੱਚੇਦਾਨੀ ਤੇ ਇਫੈਕਟ ਪੈਂਦਾ ਗਾ, ਜੇ ਆਪਾਂ ਗਾਂ ਜਾਂ ਹੀਫਰ ਦੇ ਬਿਨਾਂ ਜ਼ੋਰ ਲੱਗੇ ਆਪ ਹੀ ਖਿੱਚਣ ਲੱਗ ਜਾਂਦੇ ਹੈਗੇ। ਕੁਛ ਕੁ ਗੱਲਾਂ ਦਾ ਇਹ ਜ਼ਰੂਰ ਧਿਆਨ ਰੱਖਿਆ ਕਰੋ ਤੁਸੀਂ, ਫਿਰ ਇਹ ਜਿਹੜਾ ਹੈਗਾ ਗਾ ਬਾਅਦ ਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ ਨੇਗੀਆਂ ਜੇ ਆਪਾਂ ਜ਼ਿਆਦਾ ਧੱਕਾਸ਼ਾਹੀ ਕਰਦੇ ਆਂਗੇ। ਤੇ ਵੀਰੋ, ਜਿਹੜਾ ਆਪਣਾ ਇਹ ਫੀਮੇਲ ਬੱਚਾ ਆਇਆ ਹੈਗਾ, ਉਹ ਇਸ ਤਰ੍ਹਾਂ ਦਾ ਹੈਗਾ। ਤੇ ਭਰਾਵੋ, ਜਦੋਂ ਵੀ ਕੋਈ ਵੀ ਆਪਣੀ ਗਾਂ ਸੂੰਦੀ ਹੈਗੀ ਤਾਂ ਦਵਾਈ ਤੁਸੀਂ ਜ਼ਰੂਰ ਦਿਆ ਕਰੋ 1 ਲੀਟਰ। ਇਹਦੀ ਜਿਹੜੀ ਡੋਜ਼ ਹੈਗੀ, ਇਹ ਹੈਗੀ ਹੈਗੀ 200 ml। ਚਾਹੇ ਤੁਸੀਂ ਇੱਕ ਵਾਰ ਚ ਦੇ ਦਿਓ, ਚਾਹੇ ਦੇ ਦਿਓ 100 ml ਸਵੇਰੇ, 100 ml ਸ਼ਾਮ ਨੂੰ। ਜੇ ਜੇਰ ਨਹੀਂ ਪੈਂਦੀ ਹੈਗੀ ਤਾਂ 100 100 ml 3-3, 4-4 ਘੰਟੇ ਬਾਅਦ ਆਪਣੇ ਇਹ ਰਿਪੀਟ ਕਰਨੀ ਹੈਗੀ। ਤੇ ਆਪਾਂ ਹੁਣ ਦੇਣ ਲੱਗੇ ਆਂਗੇ ਆਪਣੀ ਜਿਹੜੀ ਆ ਗਾਂ ਦਾ ਸੂਆ ਪਿਆ ਗਾ, ਇਹਨੂੰ ਆਪਾਂ ਹੁਣ ਇਹ ਦਵਾਈ ਦੇਵਾਂਗੇ, 150 ml ਦੇਵਾਂਗੇ ਇਹਨੂੰ ਆਪਾਂ ਹੁਣ, ਤੇ ਕਿਉਂਕਿ ਸ਼ਾਮ ਦਾ ਟਾਈਮ ਹੈਗਾ ਤੇ 200 ਆਪਾਂ ਇਕੱਠੀ ਦਿੰਦੇ ਨਹੀਂ ਹੈਗੇ। ਜੇਰ ਚੰਗੀ ਤਰ੍ਹਾਂ ਇਹਦੀ ਪੈ ਗਈ ਸੀਗੀ। ਸਾਰਾ ਕੁਝ ਇਹਦੇ ਵਿੱਚ ਜਿਹੜਾ ਲਿਖਿਆ ਹੋਇਆ ਹੈਗਾ, ਮੈਂ ਸਾਰਾ ਪੜ੍ਹਿਆ ਸੀ, ਸਾਰਾ ਕੁਝ ਇਹ ਦੇਸੀ ਦਵਾਈਆਂ ਨਾਲ ਤਿਆਰ ਕੀਤਾ ਹੋਇਆ ਲਿਕੁਇਡ ਹੈਗਾ। ਇਸ ਤਰ੍ਹਾਂ ਵੀਰੋ ਦੇਣੀ ਹੈਗੀ। ਬਾਕੀ ਆਪਣੀਆਂ ਗਾਵਾਂ ਨੇ ਜਿਹੜੀਆਂ ਸਮਝਦਾਰ ਨੇ, ਸਿਆਣੀਆਂ ਨੇਗੀਆਂ, ਤੇ ਕੋਈ ਇੱਕ ਦੋ ਨੇ ਜਿਹੜੀਆਂ ਤੰਗ ਕਰਦੀਆਂ ਨੇਗੀਆਂ। ਬਾਕੀ ਇਸ ਤਰ੍ਹਾਂ ਆਪਾਂ ਇਹ ਦਵਾਈ ਦੇ ਦਿੰਦੇ ਹਾਂ, ਕਿਉਂਕਿ ਜਦੋਂ ਕੋਈ ਚੀਜ਼ ਡਾਇਰੈਕਟ ਦਿੰਦੇ ਹੈਗੇ ਆਪਾਂ, ਉਹਦਾ ਰਿਜ਼ਲਟ ਵਧੀਆ ਮਿਲਦਾ ਹੈਗਾ। ਜੇ ਆਪਾਂ ਇਦਾਂ ਦੀ ਮੈਡੀਸਨ ਕੋਈ ਐਵੇਂ ਕੱਖਾਂ ਦੇ ਵਿੱਚ ਮਿਕਸ ਕਰਾਂਗੇ, ਕਈ ਵਾਰੀ ਐਨੀਮਲ ਨਹੀਂ ਖਾਂਦਾ ਹੈਗਾ, ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਤਾਂ ਕਰਕੇ ਜਿਹੜੀਆਂ ਮੇਨ ਜ਼ਰੂਰੀ ਮੈਡੀਸਨ ਨੇਗੀਆਂ, ਕੋਸ਼ਿਸ਼ ਕਰਿਆ ਕਰੋ ਨਾਲ ਰਾਹੀਂ ਦਿਆ ਕਰੋ। ਜਿਵੇਂ ਮਿੱਠਾ ਸੋਡਾ ਹੋ ਗਿਆ, ਜਦੋਂ ਮਸਟਾਈਟਿਸ ਆਉਂਦੀ ਹੈਗੀ, ਨਾਲ ਦੀ ਨਾਲ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਇਦਾਂ ਦਿਆ ਕਰੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਵੀਰੋ, ਮਿਲਾਂਗੇ ਆਪਾਂ ਕੋਈ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ, ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।